ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਜੀ ਦੁਆਰਾ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਕਿ ਰਾਜਸਥਾਨ ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਪ੍ਰੀਖਿਆ ਹੋਵੇਗੀ, ਉਹਦੇ 'ਚ ਜਿਹੜੇ ਸਿੱਖ ਬੱਚੇ, ਅੰਮ੍ਰਿਤਧਾਰੀ ਬੱਚੇ, ਉਹ ਆਪਦੇ ਕਕਾਰ ਪਹਿਨ ਕੇ ਬੈਠ ਸਕਣਗੇ, ਪ੍ਰੀਖਿਆ ਦੇ ਸਕਣਗੇ। ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਦਾ, ਜਿਨ੍ਹਾਂ ਨੇ ਆਵਾਜ਼ ਬੁਲੰਦ ਕੀਤੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਜੀ ਕੋਲ ਤੇ ਰਾਜਸਥਾਨ ਦੇ ਮੁੱਖ ਮੰਤਰੀ ਸਾਹਿਬ ਕੋਲ। ਅਤੇ ਨਾਲ ਹੀ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿੱਥੇ ਕਿ ਸਾਡੇ ਰਾਜਸਥਾਨ ਦੇ ਧਰਮ ਪ੍ਰਚਾਰ ਦੇ ਦਫ਼ਤਰ ਨੇ ਬਹੁਤ ਵੱਡੀ ਹਿੰਮਤ ਵਿਖਾਈ ਹੈ। ਸਾਰੇ ਉੱਥੋਂ ਦੇ ਸਿੰਘਾਂ ਨੇ ਰਲ ਮਿਲ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜੈਪੁਰ ਵਿਖੇ ਜਾ ਕੇ। ਉੱਥੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਮਾਣਯੋਗ ਹਾਈ ਕੋਰਟ ਦੇ ਵਿੱਚ ਵੀ ਇੱਕ ਰਿਟ ਪਟੀਸ਼ਨ ਪਾ ਦਿੱਤੀ ਹੈ ਇਸ ਸੰਬੰਧੀ ਕਿ ਜਿਹੜੇ ਕਕਾਰ ਪਹਿਨਣੇ ਸਿੱਖਾਂ ਦੇ ਜ਼ਰੂਰੀ ਅੰਗ ਹਨ ਤੇ ਸਾਨੂੰ ਧਾਰਾ 25 ਦੇ ਵਿੱਚ ਇਹ ਮੌਲਿਕ ਅਧਿਕਾਰ ਮਿਲਿਆ ਹੋਇਆ ਹੈ ਸਿੱਖਾਂ ਨੂੰ ਕਿ ਅਸੀਂ ਆਪਦੇ ਜਿਹੜੇ ਸ੍ਰੀ ਸਾਹਿਬ, ਕੜਾ, ਦਸਤਾਰ, ਇਹ ਜਿਹੜੇ ਸਾਰੇ ਸਾਡੇ ਅੰਗ ਨੇ, ਇਹ ਅਸੀਂ ਪਹਿਨ ਸਕਦੇ ਹਾਂ, ਇਹਨਾਂ ਨੂੰ ਕੋਈ ਸਾਡੇ ਤੋਂ ਵੱਖ ਨਹੀਂ ਕਰ ਸਕਦਾ। ਇਸ ਸੰਬੰਧੀ ਆਉਂਦੇ ਦਿਨਾਂ ਤੱਕ ਮਾਣਯੋਗ ਹਾਈ ਕੋਰਟ ਚੋਂ ਵੀ ਕੋਈ ਚੰਗਾ ਫੈਸਲਾ ਆਵੇਗਾ। ਹਾਈ ਕੋਰਟ ਜਾਣ ਦੀ ਸਾਨੂੰ ਕਿਉਂ ਲੋੜ ਪਈ, ਇਸ ਸੰਬੰਧੀ ਵੀ ਸਾਨੂੰ ਇਹ ਸਮਝਣਾ ਪਏਗਾ ਕਿ ਜਿਹੜੀਆਂ ਮੌਜੂਦਾ ਸੂਬਾ ਸਰਕਾਰਾਂ ਨੇ, ਉਹ ਸ਼ਾਇਦ ਕਾਨੂੰਨ ਨੂੰ ਨਹੀਂ ਮੰਨਦੀਆਂ, ਕਾਨੂੰਨ ਨੂੰ ਭੁੱਲ ਗਈਆਂ। ਪਰ ਪਿਛਲੇ ਸਮੇਂ 'ਚ ਵੇਖਿਆ ਜਾਵੇ, ਇਸੇ ਰਾਜਸਥਾਨ ਦੇ ਵਿੱਚ ਹੀ 2024 'ਚ ਵੀ ਇੱਕ ਘਟਨਾ ਵਾਪਰੀ ਸੀ, ਜਦੋਂ ਕਿ ਬੱਚਿਆਂ ਨੂੰ ਇਸ ਤਰ੍ਹਾਂ ਅੰਮ੍ਰਿਤ ਜਿਨ੍ਹਾਂ ਨੇ ਪਾਨ ਕੀਤਾ ਸੀ, ਉਹਨਾਂ ਨੂੰ ਸ੍ਰੀ ਸਾਹਿਬ ਪਾ ਕੇ ਜਾਣ ਤੋਂ ਰੋਕਿਆ ਗਿਆ ਸੀ ਪ੍ਰੀਖਿਆ ਦੇ ਵਿੱਚ। ਥੋੜ੍ਹੇ ਦਿਨ ਪਹਿਲਾਂ ਹਰਿਆਣੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਇੱਕ ਘਟਨਾ ਵਾਪਰੀ ਸੀ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ, ਧੰਨਵਾਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਦਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਤੇ ਧੰਨਵਾਦ ਕਰਦੇ ਹਾਂ ਰਾਜਸਥਾਨ ਦੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇਹ ਪਹਿਲ ਕਦਮੀ ਅੱਜ ਕਰ ਦਿੱਤੀ ਹੈ। ਵੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਿੰਦੁਸਤਾਨ ਦੇ ਸਾਰੇ ਸੂਬਿਆਂ ਦੇ ਵਿੱਚ ਇਸੇ ਤਰ੍ਹਾਂ ਦੇ ਜਿਹੜੇ ਨੋਟੀਫਿਕੇਸ਼ਨ ਨੇ, ਉਹ ਜਾਰੀ ਹੋਣਗੇ। ਮੈਂ ਇੱਕ ਬੇਨਤੀ ਜ਼ਰੂਰ ਸੰਗਤ ਨੂੰ ਕਰਦੇ ਹਾਂ, ਅਸੀਂ ਹਰ ਰੋਜ਼ ਰੌਲਾ ਕਿਉਂ ਪਾਉਂਦੇ ਹਾਂ ਕਿ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ। ਕਿਉਂ? ਕਿਉਂਕਿ ਇੱਕ ਸਿੱਖਾਂ ਦੇ ਜਿਹੜੇ ਵੀ ਬਾਹਰਲੇ ਸੂਬਿਆਂ 'ਚ ਮਸਲੇ ਨੇ, ਚਾਹੇ ਉਹ ਪੰਜਾਬ 'ਚ ਮਸਲੇ ਨੇ, ਚਾਹੇ ਉਹ ਵਿਦੇਸ਼ਾਂ 'ਚ ਮਸਲੇ ਨੇ, ਜੋ ਗੰਭੀਰਤਾ ਨਾਲ, ਜੋ ਆਪਣੀ ਡਿਊਟੀ ਸਮਝ ਕੇ, ਆਪਣਾ ਫਰਜ਼ ਸਮਝ ਕੇ ਸ਼੍ਰੋਮਣੀ ਅਕਾਲੀ ਦਲ ਉਠਾਉਂਦਾ, ਸ਼ਾਇਦ ਹੋਰ ਕੋਈ ਪਾਰਟੀ ਇਸ ਬੰਨੇ ਧਿਆਨ ਨਹੀਂ ਦਿੰਦੀ। ਆ ਤੁਸੀਂ ਦੇਖ ਲਿਆ ਹੋਣਾ, ਜਿਹੜੀ ਮੌਜੂਦਾ ਸਰਕਾਰ ਹੈ, ਉਹਨੇ ਕਿੰਨਾ ਕੁ ਖਿਆਲ ਕੀਤਾ, ਕਾਂਗਰਸੀਆਂ ਨੇ ਕਿੰਨਾ ਕੁ ਖਿਆਲ ਕੀਤਾ, ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਕਿੰਨਾ ਕੁ ਖਿਆਲ ਕੀਤਾ। ਇਹ ਗੱਲ ਸੋਚਣ ਵਾਲੀ ਹੈ ਕਿ ਸਿੱਖ ਸੰਗਤ ਨੂੰ ਇਹ ਵਿਚਾਰਨ ਵਾਲੀ ਲੋੜ ਹੈ, ਜੇ ਕਿਤੇ ਸਾਡੇ ਸਿੱਖਾਂ ਨੂੰ ਬਾਹਰ ਬੈਠਿਆਂ ਨੂੰ ਗੁਜਰਾਤ 'ਚ ਲੋੜ ਪਈ ਤਾਂ ਸ਼੍ਰੋਮਣੀ ਅਕਾਲੀ ਦਲ ਪਹੁੰਚਾ, ਜੇ ਕਿਤੇ ਉੱਤਰਾਖੰਡ 'ਚ ਲੋੜ ਪਈ ਸ਼੍ਰੋਮਣੀ ਅਕਾਲੀ ਦਲ ਪਹੁੰਚਾ, ਜੇ ਕਿਤੇ ਉੱਤਰ ਪ੍ਰਦੇਸ਼ 'ਚ ਲੋੜ ਪਈ ਸ਼੍ਰੋਮਣੀ ਅਕਾਲੀ ਦਲ ਪਹੁੰਚਾ, ਜੇ ਮੱਧ ਪ੍ਰਦੇਸ਼ ਕਿਤੇ ਲੋੜ ਪਈ ਤਾਂ ਸ਼੍ਰੋਮਣੀ ਅਕਾਲੀ ਦਲ ਪਹੁੰਚਾ। ਜਿੱਥੇ ਜਿੱਥੇ ਜਿਵੇਂ ਰਾਜਸਥਾਨ 'ਚ ਲੋੜ ਪਈ ਤੇ ਰਾਜਸਥਾਨ 'ਚ, ਹਰਿਆਣੇ 'ਚ ਲੋੜ ਪਈ ਤੇ ਉੱਥੇ, ਇਹ ਜਿਹੜੇ ਸਾਡੇ ਸੂਬੇ ਨੇ, ਹਾਂ, ਬਹੁ ਗਿਣਤੀ ਲੋਕ ਕਈ ਵਾਰ ਸ਼ਰਾਰਤਬਾਜ਼ੀ ਵਾਲੀ ਗੱਲ ਵੀ ਕਰ ਜਾਂਦੇ ਨੇ ਤੇ ਕਈ ਵਾਰ ਕਈਆਂ ਨੂੰ ਜਾਣਕਾਰੀ ਵੀ ਨਹੀਂ ਹੁੰਦੀ। ਸੋ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਨੇ, ਜਿਹੜੀਆਂ ਕੌਮ ਦਾ ਸਰਮਾਇਆ ਹੁੰਦੀਆਂ ਨੇ, ਇਹਨਾਂ ਦਾ ਫਰਜ਼ ਬਣਦਾ ਹੈ ਆਵਾਜ਼ ਬੁਲੰਦ ਕਰਨੀ। ਸੋ ਜਿੰਨਾ ਤੁਸੀਂ ਆਪਣੀਆਂ ਜਥੇਬੰਦੀਆਂ ਨੂੰ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਨੂੰ, ਆਪਣੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਨੂੰ ਕਾਮਯਾਬ ਕਰੋਗੇ, ਤਾਂ ਕਦੀ ਵੀ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਨਹੀਂ ਆਉਣਗੀਆਂ। ਸੋ ਜੇ ਕਿਤੇ ਆਉਣਗੀਆਂ ਵੀ, ਤੇ ਸ਼੍ਰੋਮਣੀ ਅਕਾਲੀ ਦਲ ਡਟ ਕੇ ਤੁਹਾਡਾ ਸਾਥ ਲੈ ਕੇ ਸੰਗਤ ਦਾ, ਉਹਦਾ ਮੁਕਾਬਲਾ ਕਰਕੇ ਇਨਸਾਫ ਦਵਾਏਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹੋਰ ਵੀ ਇਹਦੇ ਲਈ ਮਿਹਨਤ ਕੀਤੀ ਹੈ। ਜਿਹੜਾ ਸਾਡਾ ਰਾਜਸਥਾਨ ਦਾ ਧਰਮ ਪ੍ਰਚਾਰ ਕਮੇਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨਾਂ ਨੇ ਵੀ ਬਹੁਤ ਵੱਡੀ ਚਾਰਾਜੋਈ ਉੱਥੇ ਕੀਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਰਾਜਸਥਾਨ ਦੇ ਮੁੱਖ ਮੰਤਰੀ ਦਾ ਮੈਂ ਤਾਂ ਦੁਬਾਰਾ ਧੰਨਵਾਦ ਕਰ ਰਿਹਾ ਕਿ ਉਹਨਾਂ ਨੇ ਇਹ ਨੋਟੀਫਿਕੇਸ਼ਨ ਜਾਰੀ ਕਰਤਾ। ਇਸੇ ਨੋਟੀਫਿਕੇਸ਼ਨ ਦੇ ਬਿਹਾਫ ਤੇ ਦੂਜੇ ਸੂਬਿਆਂ ਦੇ ਵਿੱਚ ਵੀ ਨੋਟੀਫਿਕੇਸ਼ਨ ਜਾਰੀ ਕਰਵਾਉਣ ਲਈ ਅਸੀਂ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਵੱਡੇ ਪੱਧਰ ਤੇ ਇਹਦੇ ਲਈ ਜਿਹੜੇ ਸਾਰੇ ਆਪਦੇ ਉੱਥੋਂ ਦੇ ਜਿਹੜੇ ਮੁੱਖ ਮੰਤਰੀਆਂ ਨੂੰ ਮਿਲੇਗਾ, ਤਾਂ ਜੋ ਸਿੱਖਾਂ ਨੂੰ ਕਦੇ ਵੀ ਕੋਈ ਹੋਰ ਪਰੇਸ਼ਾਨੀ ਨਾ ਆਵੇ। ਜਦ ਕਿ ਜਿਹੜਾ ਸਾਡਾ ਮੌਲਿਕ ਅਧਿਕਾਰ ਹੈ, ਧਾਰਾ 25 ਸਾਨੂੰ ਮਿਲਿਆ, ਉਹਦੇ ਕਾਨੂੰਨ ਦੀ ਜਿਹੜੀ ਪਾਲਣਾ ਸਾਰੇ ਲੋਕਾਂ ਨੂੰ ਸਮਝ ਆ ਸਕੇ ਕਿ ਜਿਹੜੇ ਇਹ ਕਕਾਰ ਨੇ ਸਿੱਖਾਂ ਦੇ ਜ਼ਰੂਰੀ ਅੰਗ ਨੇ, ਸਿੱਖ ਤੋਂ ਵੱਖ ਨਹੀਂ ਕੀਤੇ ਜਾ ਸਕਦੇ, ਚਾਹੇ ਉਹ ਧਾਰਮਿਕ ਪ੍ਰੀਖਿਆ, ਚਾਹੇ ਉਹ ਕਿਤੇ ਕੋਈ ਨੌਕਰੀ ਹੈ, ਚਾਹੇ ਉਹ ਮੰਨ ਲਓ ਕਿਤੇ ਕੋਈ ਸਫ਼ਰ ਹੈ। ਇਸ ਕਰਕੇ ਜਿਹੜੀ ਬੱਚੀ ਗੁਰਪ੍ਰੀਤ ਕੌਰ ਹੈ, ਮੈਂ ਉਹਦਾ ਧੰਨਵਾਦ ਕਰਦਾ, ਭਾਵੇਂ ਉਹ ਪ੍ਰੀਖਿਆ ਦੇਣ ਤੋਂ ਵਾਂਝੀ ਰਹਿ ਗਈ, ਪਰ ਉਹਨੇ ਸਿੱਖੀ ਸਿਦਕ ਨੂੰ ਨਹੀਂ ਛੱਡਿਆ। ਤੇ ਜਿਹੜੇ ਜਵਾਨ ਛੱਡ ਕੇ ਉੱਥੇ ਭੱਜੇ ਆ, ਉਹਨਾਂ ਨੂੰ ਮੈਂ ਇੱਕ ਲਾਹਨਤ ਵੀ ਪੇਸ਼ ਕਰਦਾ। ਜੇਕਰ ਉਹ ਬੱਚੀ ਨੇ ਅੱਜ ਸਿਦਕ ਰੱਖਿਆ ਤੇ ਉੱਥੋਂ ਦੀ ਸਰਕਾਰ ਨੂੰ ਝੁਕਣਾ ਪਿਆ, ਕਿਉਂਕਿ ਉਹ ਬੱਚੀ ਦੀ ਆਵਾਜ਼ ਬਣ ਕੇ ਸ਼੍ਰੋਮਣੀ ਅਕਾਲੀ ਦਲ ਆਇਆ, ਉਹ ਬੱਚੀ ਦੀ ਆਵਾਜ਼ ਬਣ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ। ਸੋ ਕਿਰਪਾ ਕਰਿਆ ਕਰੋ, ਜਿੱਥੇ ਸਿੱਖੀ ਸਿਦਕ ਦੀ ਗੱਲ ਆਉਂਦੀ ਹੈ, ਉੱਥੇ ਤਗੜੇ ਹੋ ਕੇ ਨਿਭਾਇਆ ਕਰੋ। ਤੁਹਾਡੇ ਮਗਰ ਤੁਹਾਡੀਆਂ ਜਥੇਬੰਦੀਆਂ ਖੜੀਆਂ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।